ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਚਾਰ ਸਾਹਿਬਜ਼ਾਦੇ ਪੰਜਾਬ TV। ਸਾਡੇ ਪ੍ਰੋਗਰਾਮ ਦਾ ਨਾਮ ਹੈ ਗੁਰਮਤਿ ਫਲਸਫਾ। ਤੇ ਇੱਕ ਵੀਰ ਨੇ ਮੈਨੂੰ ਮੈਸੇਜ ਕੀਤਾ ਸੀ ਕਿ ਪ੍ਰਭਾਤ ਫੇਰੀਆਂ ਜਿਹੜੀਆਂ ਨੇ, ਇਹ ਕਦੋਂ ਸ਼ੁਰੂ ਹੋਈਆਂ? ਤੇ ਜਦੋਂ ਅਸੀਂ ਪਿਛੋਕੜ ਵੱਲ ਵੇਖਦੇ ਹਾਂ, ਦੇਖੋ, ਇਹ ਪ੍ਰਭਾਤ ਫੇਰੀਆਂ ਜਦੋਂ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਹੁਣੇ ਹੀ 20 ਤਰੀਕ ਨੂੰ ਜਿਹੜਾ ਬੰਦੀ ਛੋੜ ਦਿਵਸ ਸੀ, ਉਹ ਲੰਘ ਕੇ ਗਿਆ ਤੇ ਹੁਣ 5 ਤਰੀਕ ਨੂੰ ਪਰਸੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ। ਤੇ ਸਿੱਖ ਸੰਗਤਾਂ ਜਿਹੜੀਆਂ ਨੇ, ਇੱਕ ਸ਼ਰਧਾ ਪੂਰਵਕ ਉਹਨਾਂ ਦੇ ਅੰਦਰ ਦੀ ਭਾਵਨਾ, ਪ੍ਰਭਾਤ ਦਾ ਮਤਲਬ ਹੁੰਦਾ ਹੈ ਕਿ ਅੰਮ੍ਰਿਤ ਵੇਲਾ। ਮਹਾਰਾਜ ਜੀ ਕਹਿੰਦੇ ਨੇ ਕਿ ਉੱਠ ਇਸ਼ਨਾਨ ਕਰੋ ਪ੍ਰਭਾਤੀ, ਸੋਇ ਹਰਿ ਆਰਾਧੀ। ਕਿ ਅੰਮ੍ਰਿਤ ਵੇਲੇ ਉੱਠ ਤੇ ਉੱਠ ਕੇ ਤੇ ਇਸ਼ਨਾਨ ਕਰਕੇ ਤੇ ਉਸ ਮਾਲਕ ਦੀ ਯਾਦ ਵਿੱਚ ਜੁੜ ਜਾ। ਤੇ ਪ੍ਰਭਾਤ ਫੇਰੀਆਂ ਦੀ ਜਿਹੜੀ ਆਰੰਭਤਾ ਹੈ ਨਾ, ਜਦੋਂ ਇਤਿਹਾਸ ਨੂੰ ਅਸੀਂ ਦੇਖਦੇ ਹਾਂ, ਇਤਿਹਾਸ ਨੂੰ, ਤੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਜਹਾਂਗੀਰ ਨੇ ਗੁਰੂ ਸਾਹਿਬਾਂ ਨੂੰ ਬੰਦ ਕਰ ਦਿੱਤਾ ਸੀ ਛਲ ਕਪਟ ਕਰਕੇ। ਤੇ ਸਿੱਖ ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ ਉਹਨਾਂ ਦੇ ਹਿਰਦੇ 'ਚ ਪਿਆਸ ਸੀ, ਉਹਨਾਂ ਦੇ ਅੰਦਰ ਤੜਫ ਸੀ ਕਿ ਮਹਾਰਾਜ ਜੀ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਐ ਪ੍ਰਿਆ ਤੁਧ ਭਗਵੰਤਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਮਿਲ ਮੇਰੇ ਪ੍ਰੀਤਮਾ ਜੀਉ। ਇਹ ਪਿਆਸ ਜਿਹੜੀ ਹੈ ਸਿੱਖਾਂ ਦੇ ਹਿਰਦੇ ਵਿੱਚ ਸੀ ਤੇ ਬਾਬਾ ਬੁੱਢਾ ਸਾਹਿਬ ਦੀ ਉਮਰ ਸੀ 100 ਸਾਲ ਦੇ ਕਰੀਬ। ਤੇ ਉਸ ਟਾਈਮ ਦੇ ਉੱਤੇ ਭਾਈ ਜੇਠਾ, ਭਾਈ ਪੁਰਾਣਾ, ਬਾਬਾ ਬੁੱਢਾ ਸਾਹਿਬ, ਭਾਈ ਗੁਰਦਾਸ ਜੀ, ਇਹਨਾਂ ਗੁਰਸਿੱਖਾਂ ਦਾ ਜਿਹੜਾ ਮਹਾਨ ਉਪਰਾਲਾ ਸੀ, ਆਗੂ ਸੀ ਬਾਬਾ ਬੁੱਢਾ ਸਾਹਿਬ, 100 ਸਾਲ ਦੇ ਬਜ਼ੁਰਗ ਬਾਬਾ ਜਿਹੜਾ ਅਗਵਾਈ ਕਰ ਰਿਹਾ। ਜਹਾਂਗੀਰ ਦੀ ਨੀਤ ਖੋਟੀ ਸੀ, ਕਿਉਂਕਿ ਅਕਾਲ ਤਖਤ ਦੀ ਸਿਰਜਣਾ ਹੋ ਗਈ ਸੀ ਤੇ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਗੁਰੂ ਸਾਹਿਬਾਂ ਨੇ ਜਿਹੜੀਆਂ ਪਹਿਨ ਲਈਆਂ ਸੀ ਤੇ ਇਹਦੇ ਅੰਦਰ ਇੱਕ ਡਰ ਸੀ ਕਿ ਇਹਦੇ ਪਿਤਾ ਨੂੰ ਮੈਂ ਤੱਤੀ ਤਵੀ ਤੇ ਬਿਠਾ ਕੇ ਤਸ਼ੱਦਦ ਕਰਕੇ ਸ਼ਹੀਦ ਕੀਤਾ ਤੇ ਉਹਦੇ ਪੁੱਤਰ ਨੇ ਅੱਗੇ ਫੌਜਾਂ ਵੀ ਰੱਖ ਲਈਆਂ ਨੇ, ਕਿਲ੍ਹੇ ਵੀ ਬਣਾ ਲਏ ਆ, ਅਕਾਲ ਤਖਤ ਦੀ ਸਿਰਜਣਾ ਵੀ ਹੋ ਗਈ ਹੈ ਤੇ ਫੈਸਲੇ ਵੀ ਹੋਣ ਲੱਗ ਪਏ ਨੇ। ਤੇ ਇਸ ਕਰਕੇ ਇਹਦੇ ਅੰਦਰ ਇੱਕ ਡਰ ਸੀ। ਤੇ ਗੁਰੂ ਸਾਹਿਬਾਂ ਨੂੰ ਜਦੋਂ ਇਹਨੇ ਬੰਦ ਕਰ ਦਿੱਤਾ ਤੇ ਇਹਦੀ ਨੀਤ ਸੀ ਕਿ ਉੱਥੇ 22 ਧਾਰ ਦੇ ਰਾਜੇ ਜਿਹੜੇ ਨੇ ਉਹ ਵੀ ਬੰਦ ਨੇ, ਤੇ ਹੌਲੀ ਹੌਲੀ ਇੱਥੇ ਗੁਰੂ ਸਾਹਿਬ ਨੂੰ ਖਤਮ ਕਰਤਾ ਜਾਵੇਗਾ। ਤੇ ਸਿੱਖਾਂ ਵਿੱਚ ਜਾਗਰਤੀ ਪੈਦਾ ਕਰਨ ਵਾਸਤੇ ਬਾਬਾ ਬੁੱਢਾ ਸਾਹਿਬ ਤੇ ਹੋਰ ਸਿੱਖ ਜਿਹੜੇ ਸੀ, ਇਹ ਪਿੰਡਾਂ ਪਿੰਡਾਂ ਵਿੱਚ ਜਾਂਦੇ ਸੀ, ਮਸਾਲਾਂ ਬਾਲਦੇ ਸੀ ਤੇ ਸੰਗਤਾਂ ਨੂੰ ਇਕੱਠੀਆਂ ਕਰਦੇ ਸੀ। ਇਕੱਠੀਆਂ ਕਰਕੇ ਤੇ ਫਿਰ ਇਹ ਸੰਗਤਾਂ ਜਿਹੜੀਆਂ ਨੇ ਫਿਰ ਉਹਨਾਂ ਨੂੰ ਜੋੜ ਕੇ ਤੇ ਗਵਾਲੀਅਰ ਤੱਕ ਪਹੁੰਚਦੀ ਸੀ, ਸ਼ਬਦ ਪੜ੍ਹਦੇ ਜਾਂਦੇ ਸੀ। ਇਹ ਚੌਂਕੀਆਂ ਦੀ ਗੱਲ ਕਰਦੇ ਨਾ ਜਿਹੜੀ, ਅੱਜ ਵੀ ਬਾਬਾ ਬੁੱਢਾ ਸਾਹਿਬ ਦੀ ਚੌਂਕੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਿਕਲਦੀ ਆ। ਜਦੋਂ ਅਸੀਂ ਉੱਥੇ, ਦਾਸ ਨੇ ਉੱਥੇ ਲੰਮਾ ਸਮਾਂ ਡਿਊਟੀ ਕੀਤੀ ਹੈ ਗੁਰੂ ਰਾਮਦਾਸ ਮਹਾਰਾਜ ਦਰ ਦੇ ਉੱਤੇ ਹਜ਼ੂਰੀ ਰਾਗੀ ਵਜੋਂ। ਜਦੋਂ ਬਾਬਾ ਬੁੱਢਾ ਸਾਹਿਬ ਦੀ ਚੌਂਕੀ ਆਉਂਦੀ, ਉਦੋਂ ਅਸੀਂ ਕੀਰਤਨ ਬੰਦ ਕਰ ਦਿੰਦੇ ਸੀ ਤੇ ਅੱਜ ਵੀ ਹੈ। ਤੇ ਇਸ ਕਰਕੇ ਨਾ ਇਹ ਜਿਹੜੀ ਆਰੰਭਤਾ ਜਿਹੜੀ ਪ੍ਰਭਾਤ ਫੇਰੀਆਂ ਦੀ ਹੈ, ਇਹ ਉਦੋਂ ਤੋਂ ਹੋਈ ਹੈ। ਜਿਹੜੇ ਅਸੀਂ ਨਗਰ ਕੀਰਤਨ ਕੱਢਦੇ ਹਾਂ, ਪ੍ਰਭਾਤ ਫੇਰੀਆਂ ਕੱਢਦੇ ਹਾਂ, ਇਹ ਜਿਉਂਦੀਆਂ ਕੌਮਾਂ ਦੀ ਨਿਸ਼ਾਨੀ ਹੁੰਦੀ ਆ। ਦੱਸਣ ਤੋਂ ਭਾਵ ਕਿ ਅਸੀਂ ਜਿਉਂਦੇ ਹਾਂ, ਅਸੀਂ ਜਿੰਦਾ ਹਾਂ ਤੇ ਸਾਡੇ ਵਿੱਚ ਜਾਨ ਹੈ, ਸਾਡੇ ਵਿੱਚ ਤਾਕਤ ਹੈ ਆ। ਤੇ ਗੁਰੂ ਸੰਗਤਾਂ ਜਿਹੜੀਆਂ ਨੇ, ਉਹ ਅੱਜ ਵੀ ਤੁਸੀਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਗੁਰਪੁਰਬ ਹੈ ਤੇ ਸੰਗਤਾਂ ਜਿਹੜੀਆਂ ਨੇ ਫਿਰ ਸੰਗਤ ਰੂਪ ਦੇ ਵਿੱਚ ਸੰਗਤਾਂ ਨੂੰ ਘਰ ਬੁਲਾਉਂਦੀਆਂ ਨੇ। ਅੱਜ ਸਾਡੇ ਘਰ ਵਿੱਚ, ਕੱਲ੍ਹ ਤੁਹਾਡੇ ਘਰ ਵਿੱਚ, ਪਿੰਡਾਂ ਵਿੱਚ, ਸ਼ਹਿਰਾਂ ਦੇ ਵਿੱਚ। ਤੇ ਸੰਗਤਾਂ ਜਿਹੜੇ ਗ੍ਰਹਿਵਾਸੀ ਹੁੰਦੇ ਨੇ, ਫਿਰ ਉਹ ਸੋਹਣੇ ਸੋਹਣੇ ਪਕਵਾਨ ਤਿਆਰ ਕਰਦੇ ਨੇ ਸ਼ਰਧਾ ਵਸ। ਤੇ ਸੰਗਤਾਂ ਜੋੜੀਆਂ ਦੇ ਜੋੜੀਆਂ ਦੇ ਨਾਲ ਸ਼ਬਦ ਪੜ੍ਹਦੇ ਤੇ ਸ਼ਬਦ ਗਿਆਨ ਕਰਦੇ, ਢੋਲਕੀ ਚਿਮਟਿਆਂ ਦੇ ਨਾਲ ਜਾਂਦੇ ਨੇ। ਉੱਥੇ ਫਿਰ ਚਾਹ ਪਾਣੀ ਛਕ ਕੇ ਫਿਰ ਅਰਦਾਸ ਕਰਦੇ ਨੇ। ਤੇ ਇਹ ਜਿਹੜੀ ਸਾਡੀ ਇਹ ਪਰੰਪਰਾ ਆ, ਇਹ ਉਸ ਟਾਈਮ ਤੋਂ ਸ਼ੁਰੂ ਹੋਈ ਸੀ ਤੇ ਜਿਹੜੀ ਹੈ ਰਹਿੰਦੀ ਦੁਨੀਆ ਤੱਕ ਰਹੇਗੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜੇ ਨੇ ਉਹ ਜਗ ਦੀ ਜੋਤ ਜੁਗੋ ਜੁਗ ਅਟੱਲ ਨੇ। ਤੇ ਇਸ ਕਰਕੇ ਇਹ ਸੰਗਤਾਂ ਸ਼ਰਧਾ ਤੇ ਭਾਵਨਾ ਦੇ ਨਾਲ ਤੇ ਇੱਕ ਜਿਹੜੀਆਂ ਨੇ ਗੁਰੂ ਸਾਹਿਬ ਦਾ ਕੋਈ ਗੁਰਪੁਰਬ ਹੋਵੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਹੋਵੇ ਪ੍ਰਕਾਸ਼ ਦਿਹਾੜਾ, ਜਾਂ ਗੁਰੂ ਰਾਮਦਾਸ ਮਹਾਰਾਜ ਜੀ ਦਾ ਹੋਵੇ, ਜਾਂ ਗੁਰੂ ਨਾਨਕ ਪਾਤਸ਼ਾਹ ਦਾ ਹੋਵੇ, ਕਿਸੇ ਵੀ ਗੁਰੂ ਦਾ ਹੋਵੇ, ਤੇ ਸੰਗਤਾਂ ਜਿਹੜੀਆਂ ਨੇ ਫਿਰ ਉਹ ਇਹ ਨਗਰ ਕੀਰਤਨ ਤੇ ਇਹ ਜਿਹੜੇ ਆਪਣੇ ਇਹ ਪ੍ਰਭਾਤ ਫੇਰੀਆਂ ਨੇ, ਇਹ ਕੱਢਦੀਆਂ ਨੇ, ਉਸ ਮਾਲਕ ਵਾਹਿਗੁਰੂ ਦੇ ਅਕਾਲ ਪੁਰਖ ਨਾਲ ਜੁੜਦੀਆਂ, ਆਪਣੇ ਗੁਰੂ ਪ੍ਰਤੀ ਸ਼ਰਧਾ ਜਿਹੜੀ ਹੈ ਉਹ ਸਮਰਪਿਤ ਕਰਦੀਆਂ ਨੇ। ਤੇ ਇਸ ਕਰਕੇ ਇਹ ਜਿਹੜੀ ਆਰੰਭਤਾ ਸੀ, ਇਹ ਉਦੋਂ ਤੋਂ ਹੋਈ ਤੇ ਜਿਹੜੀ ਅੱਜ ਤੱਕ ਜਾਰੀ ਹੈ ਤੇ ਅਗਾਂਹ ਵੀ ਜਾਰੀ ਰਹੇਗੀ। ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਇਹ ਚੜ੍ਹਦੀ ਕਲਾ ਸਿੱਖ ਸੰਗਤਾਂ ਦੇ ਉੱਤੇ ਆਪਣੀਆਂ ਅਸੀਸਾਂ ਤੇ ਰਹਿਮਤਾਂ ਭਰਾ ਹੱਥ ਜਿਹੜਾ ਹਮੇਸ਼ਾ ਇਹ ਬਣਾਈ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।